ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਜੁਗੋ ਜੁਗ ਅਟਲ ਰਹਿਮਤਾਂ ਦੇ ਮਾਲਕ, ਹਲਤ ਪਲਤ ਦੇ ਰਾਖੇ, ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਾਰੀ ਸੰਗਤ ਆਪਣੀਆਂ ਹਾਜ਼ਰੀਆਂ ਲਵਾਈਏ, ਸਤਿਗੁਰੂ ਜੀ ਨੂੰ ਝੁਕਾਈਏ ਸੀਸ। ਜਿੱਥੇ ਅਸੀਂ ਸਰੀਰ ਕਰਕੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ, ਉੱਥੇ ਹੀ ਮਨ ਕਰਕੇ ਵੀ ਸਤਿਗੁਰੂ ਜੀ ਨੂੰ ਹਾਜ਼ਰੀ ਲਵਾ ਕੇ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਸੰਗਤ ਹੀ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਉਹਨਾਂ ਦੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਗੁਰੂ ਰਾਮਦਾਸ ਪਾਤਸ਼ਾਹ ਜੀ ਪਿੰਡ ਵਡਾਲਾ ਵਿਖੇ ਇਕੱਤਰ ਹੋਏ ਹਾਂ। ਵੀਰ ਜੀ ਨੇ ਬੜਾ ਸੋਹਣਾ ਵਿਖਿਆਨ ਕੀਤਾ ਹੈ ਕਿ ਇਹ ਲੜੀ ਹਰ 2 ਮਹੀਨੇ ਬਾਅਦ ਪਿੰਡ ਵਡਾਲਾ ਵਿਖੇ ਗੁਰਮਤਿ ਸਮਾਗਮਾਂ ਦੀ ਜਿਹੜੀ ਹੈ ਚੱਲਦੀ ਹੈ। ਸੋ ਉਸੇ ਹੀ ਲੜੀ ਦੇ ਤਹਿਤ ਅੱਜ ਅਸੀਂ ਗੁਰੂ ਘਰ ਦੇ ਵਿੱਚ ਸਾਹਿਬਾਂ ਦਾ ਫਰਮਾਨ ਹੈ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਆਪਣੀਆਂ ਜੀਵਨ ਦੀਆਂ ਘੜੀਆਂ ਨੂੰ ਸਫਲ ਕਰਨ ਦੇ ਲਈ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਸ਼ਹੀਦਾਂ ਦੇ ਦਿਨ ਮਨਾਉਣ ਦੇ ਲਈ ਅਸੀਂ ਇਕੱਠੇ ਹੋਏ ਹਾਂ, ਸੋ ਆਓ ਕੁਝ ਸਮਾਂ, ਕੁਝ ਚੰਦ ਘੜੀਆਂ ਅਸੀਂ ਉਹਨਾਂ ਦੇ ਲਈ ਕੱਢੀਏ, ਜਿਨ੍ਹਾਂ ਨੇ ਸਾਰਾ ਜੀਵਨ ਪੰਥ ਦੇ ਲੇਖੇ, ਕੌਮ ਦੇ ਲੇਖੇ ਲਾ ਦਿੱਤਾ।
ਸਾਡੇ ਕੋਲ ਅੱਜ ਇਹ ਸਮਾਂ ਨਹੀਂ ਹੈ ਕਿ ਅਸੀਂ ਸ਼ਹੀਦੀਆਂ ਦੇਣੀਆਂ ਹਨ। ਅਸੀਂ ਤੇ ਸਿਰਫ ਬੈਠ ਕਰਕੇ ਉਹਨਾਂ ਦਾ ਇਤਿਹਾਸ ਸਰਵਣ ਕਰ ਲਈਏ, ਉਹਨਾਂ ਨੂੰ ਯਾਦ ਕਰਦੇ ਹੋਏ ਗੁਰਬਾਣੀ ਨੂੰ ਪੜ੍ਹ ਲਈਏ, ਸੁਖਮਨੀ ਸਾਹਿਬ ਦੇ ਜਾਪ ਕਰ ਲਈਏ, ਸਹਿਜ ਪਾਠ ਕਰ ਲਈਏ। ਸਾਡੀ ਉਹਨਾਂ ਪ੍ਰਤੀ ਇੰਨੀ ਹੀ ਬਹੁਤ ਵਫਾਦਾਰੀ ਹੈ ਜੇਕਰ ਅਸੀਂ ਉਹਨਾਂ ਦੇ ਕਹੇ ਹੋਏ ਮਾਰਗ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਦੇ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਸੰਬੰਧੀ, ਕਿਉਂਕਿ ਦਾਸ ਤੋਂ ਬਾਅਦ ਬਹੁਤ ਸਾਰੇ ਵਿਦਵਾਨ ਜਿਹੜੇ ਆ ਜਿਨ੍ਹਾਂ ਨੇ ਵਿਚਾਰਾਂ ਕਰਨੀਆਂ ਨੇ। ਭਾਵੇਂ ਅੱਜ ਸਿੱਖ ਕੌਮ ਦੇ ਵਿੱਚ ਘੱਲੂਘਾਰੇ ਦਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਜੋ ਸਾਡੀ ਕੌਮ ਦੇ ਉੱਤੇ ਇਹ ਤਸ਼ੱਦਦ ਵਾਪਰਿਆ, ਜਿਹਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ, ਕਿਉਂਕਿ ਬਹੁਤ ਘੱਟ ਕੌਮਾਂ ਨੇ ਜਿਨ੍ਹਾਂ ਨੇ ਆਪਣੇ ਉੱਤੇ ਘੱਲੂਘਾਰੇ ਹੰਢਾਏ ਨੇ। ਸਿੱਖ ਪੰਥ ਦੇ ਉੱਤੇ ਤਿੰਨ ਘੱਲੂਘਾਰੇ ਜਿਹੜੇ ਵਾਪਰੇ ਨੇ, ਉਹ ਕਾਹਨੂੰਵਾਲ ਦਾ ਛੰਭ ਹੋਵੇ, ਕੋਪਰ ਹੀੜਾ ਹੋਵੇ ਜਾਂ 1984 ਹੋਵੇ। ਜਿੱਥੇ ਵੀ ਸਿੱਖ ਵਸਦਾ ਹੈ, ਉਹ ਇਹ ਦਿਨਾਂ ਨੂੰ ਯਾਦ ਕਰਕੇ ਉਹਦੇ ਮਨ ਵਿੱਚ ਬਹੁਤ ਰੋਸ ਆਉਂਦਾ ਹੈ ਕਿ ਸਾਡੇ ਪਵਿੱਤਰ ਹਰਿਮੰਦਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਆ ਜ਼ਾਲਮ ਸਰਕਾਰ ਵੱਲੋਂ, ਜਿੱਥੇ ਇੱਕ ਸ਼ਾਂਤੀ ਦੀ ਆਵਾਜ਼ ਆਉਂਦੀ ਹੋਵੇ, ਜਿੱਥੇ ਇਹ ਆਵਾਜ਼ ਆਉਂਦੀ ਹੋਵੇ ਕਿ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ, ਉਸ ਅਸਥਾਨ ਨੂੰ ਜਿਹੜਾ ਟੈਂਕਾਂ ਦੇ ਨਾਲ ਢਾਉਣਾ, ਇਹ ਉਸ ਸਰਕਾਰ ਦੀ ਜਿਹੜੀ ਸੀ ਘਿਨਾਉਣੀ ਹਰਕਤ ਸੀ। ਸੋ ਗੱਲ ਕਰੀਏ ਜੇਕਰ ਪੰਚਮ ਪਾਤਸ਼ਾਹ ਜੀ ਦੀ, ਕਿਉਂਕਿ ਸਿੱਖ ਜਿਹੜੇ ਆ ਜਿਨ੍ਹਾਂ ਨੇ ਸ਼ਹੀਦੀਆਂ ਦਾ ਮੁੱਢ ਬੰਨਿਆ, ਉਹ ਹੈ ਗੁਰੂ ਅਰਜਨ ਪਾਤਸ਼ਾਹ ਜੀ। ਅਸੀਂ ਸ਼ਬਦ ਮੰਗਲਾਚਰਨ ਦੇ ਵਿੱਚ ਸਰਵਣ ਕੀਤਾ ਹੈ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸਾਧ ਸੰਗਤ, ਜਦੋਂ ਵੀ ਇਹ ਸ਼ਬਦ ਪੜ੍ਹਿਆ ਜਾਂਦਾ ਹੈ ਨਾ, ਸਾਡੇ ਮਨ ਵਿੱਚ ਇੱਕੋ ਹੀ ਫੁਰਨਾ ਜਿਹੜਾ ਚੱਲਦਾ ਹੈ ਕਿ ਜਦੋਂ ਮੇਰੇ ਪਾਤਸ਼ਾਹ ਜੀ ਤੱਤੀ ਤਵੀ ਦੇ ਉੱਤੇ ਬੈਠੇ ਹਨ, ਜਦੋਂ ਉਹਨਾਂ ਦੇ ਉੱਤੇ ਰੇਤਾਂ ਪਾਈ ਜਾ ਰਹੀ ਹੈ, ਦੇਗ ਦੇ ਵਿੱਚ ਉਬਾਲਿਆ ਜਾ ਰਿਹਾ ਹੈ, ਉਸ ਸਮੇਂ ਮੇਰੇ ਪਾਤਸ਼ਾਹ ਜੀ ਨੇ ਇਹ ਬਚਨ ਕਹੇ। ਸਾਧ ਸੰਗਤ, ਇਹ ਬਚਨ ਮੇਰੇ ਪਾਤਸ਼ਾਹ ਜੀ ਨੇ ਸਾਰੀ ਜ਼ਿੰਦਗੀ ਹੰਢਾਏ। ਜੇਕਰ ਉਹਨਾਂ ਦੇ ਇਤਿਹਾਸ ਨੂੰ ਅਸੀਂ ਵਾਚੀਏ ਨਾ, ਜਿੰਨੇ ਵੀ ਉਹਨਾਂ ਦੇ ਜੀਵਨ ਦੇ ਉੱਤੇ ਔਖੇ ਸਮੇਂ ਆਏ, ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਦੇ ਉੱਤੇ ਇਕੱਲਾ ਉਹੋ ਹੀ ਨਹੀਂ ਔਖਾ ਸਮਾਂ ਆਇਆ ਜਦੋਂ ਮੇਰੇ ਸਾਹਿਬ ਤੱਤੀ ਤਵੀ ਦੇ ਉੱਤੇ ਬੈਠਦੇ ਨੇ। ਉਹਨਾਂ ਦਾ ਤੇ ਸਾਧ ਸੰਗਤ ਜੀਵਨ ਹੀ ਸਾਰਾ ਸੰਘਰਸ਼ ਦੇ ਵਿੱਚ ਲੰਘਿਆ। ਉਹ ਭਾਵੇਂ ਘਰ ਦੀ ਵਿਰੋਧਤਾ ਹੋਵੇ, ਭਾਵੇਂ ਜ਼ਾਲਮ ਸਰਕਾਰ ਦੀ ਵਿਰੋਧਤਾ ਹੋਵੇ, ਕਿੰਨੇ ਵਿਰੋਧੀ ਉਹਨਾਂ ਦੇ ਜਿਹੜੇ ਉਸ ਸਮੇਂ ਪੈਦਾ ਹੋਏ। ਗੁਰੂ ਅਰਜਨ ਪਾਤਸ਼ਾਹ ਜੀ ਦਾ ਜੀਵਨ ਜੇਕਰ ਅਸੀਂ ਸੰਖੇਪ ਰੂਪ ਦੇ ਵਿੱਚ ਸਾਧ ਸੰਗਤ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸੇਧ ਲਈਏ। ਤੇ ਮੇਰੇ ਪਾਤਸ਼ਾਹ ਜੀ ਉਹਨਾਂ ਦਾ ਬਚਪਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੋਦ ਦੇ ਵਿੱਚ ਜਿਹੜਾ ਆ, ਉਹ ਉਹਦੇ ਵਿੱਚ ਵੱਡੇ ਹੁੰਦੇ ਨੇ। ਕਿੰਨੇ ਪਵਿੱਤਰ ਸ਼ਬਦ ਜਿਹੜੇ ਮੇਰੇ ਪਾਤਸ਼ਾਹ ਜੀ ਕਹਿੰਦੇ ਕਿ ਦੁਹਿਤਾ ਬਾਣੀ ਕਾ ਬੋਹਿਤਾ। ਇਸੇ ਤਰ੍ਹਾਂ ਹੀ ਜੇਕਰ ਅੱਗੇ ਚੱਲੀਏ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹਜ਼ੂਰ ਉਹ ਰਹਿ ਕੇ ਸੇਵਾਵਾਂ ਨਿਭਾਉਂਦੇ ਨੇ। ਉਸ ਸਮੇਂ ਵੀ ਉਹ ਇਹੀ ਸ਼ਬਦ ਉਚਾਰਦੇ ਨੇ, ਤੇਰਾ ਕੀਆ ਮੀਠਾ ਲਾਗੇ। ਕਿ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਇਹ ਸ਼ਬਦ ਜਿਹੜਾ ਹੈ, ਸਾਰੀ ਜ਼ਿੰਦਗੀ ਦੇ ਵਿੱਚ ਹੀ ਇਹ ਸ਼ਬਦ ਜਿਹੜਾ ਘੁੰਮਦਾ ਹੈ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਆ ਕਿ ਲਾਹੌਰ ਦੇ ਵਿੱਚੋਂ ਸੁਨੇਹਾ ਆਇਆ ਹੈ ਤੇ ਤੁਸੀਂ ਉੱਥੇ ਲਾਹੌਰ ਦੇ ਵਿੱਚ ਪਰਿਵਾਰਕ ਵਿਆਹ ਹੈ ਸਹਾਰੀ ਮੱਲ ਜੀ ਦੇ ਬੱਚੇ ਦਾ, ਤੇ ਤੁਸੀਂ ਉੱਥੇ ਪਹੁੰਚਣਾ ਹੈ। ਤੇ ਸਾਧ ਸੰਗਤ, ਭਾਵੇਂ ਮੇਰੇ ਸਤਿਗੁਰੂ ਜੀ ਬਾਣੀ ਦੇ ਵਿੱਚ ਇਹ ਕਹਿੰਦੇ ਨੇ ਕਿ ਜੇਕਰ ਮੇਰੇ ਪਾਤਸ਼ਾਹ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਕਿ ਮੇਰੇ ਸਤਿਗੁਰੂ ਜੀ ਜੇਕਰ ਤੁਸੀਂ ਇੱਕ ਘੜੀ ਵੀ ਨਹੀਂ ਸਾਨੂੰ ਮਿਲਦੇ ਤੇ ਮੇਰੇ ਲਈ ਉਹ ਸਮਾਂ ਕਲਯੁਗ ਹੈ। ਕਲਯੁਗ ਦਾ ਮਤਲਬ ਹੁੰਦਾ ਜਦੋਂ ਸਾਡੇ ਮਨ ਵਿੱਚ ਮਾੜੇ ਫੁਰਨੇ ਚੱਲਦੇ ਨੇ। ਗੁਰਬਾਣੀ ਦੇ ਵਿੱਚ ਚਾਰ ਯੁੱਗਾਂ ਦਾ ਜ਼ਿਕਰ ਆਉਂਦਾ ਹੈ, ਜਿਹਦੇ ਵਿੱਚ ਸਤਯੁਗ, ਦੁਆਪਰ, ਤ੍ਰੇਤਾ ਅਤੇ ਕਲਯੁਗ। ਇਹ ਸਾਰੀਆਂ ਮਨ ਦੀਆਂ ਅਵਸਥਾਵਾਂ ਨੇ। ਜੇ ਤੇ ਬੰਦਾ ਗੁਰੂ ਘਰ ਦੇ ਵਿੱਚ ਬੈਠਾ ਵੀ ਮਾੜਾ ਸੋਚ ਰਿਹਾ ਹੈ, ਗਲਤ ਪਾਸੇ ਉਹਦਾ ਧਿਆਨ ਜਾ ਰਿਹਾ ਹੈ, ਈਰਖਾ ਵਸ ਵਿੱਚ ਬੈਠਾ ਹੈ, ਆਪਣੇ ਆਪ ਨੂੰ ਚਮਕਾਉਣ ਦੀ ਖਾਤਰ ਜਿਹੜਾ ਆਪਣਾ ਨਾਮ ਜਿਹੜਾ ਆ ਉਹਨੂੰ ਵਡਿਆਉਣ ਦੀ ਖਾਤਰ ਬੈਠਾ ਹੈ, ਤੇ ਇਹਦਾ ਮਤਲਬ ਕਿ ਉਹਦੇ ਉੱਤੇ ਕਲਯੁਗ ਚੱਲ ਰਿਹਾ ਹੈ। ਤੇ ਜੇਕਰ ਕੋਈ ਇਨਸਾਨ ਗੱਡੀ ਚਲਾ ਰਿਹਾ ਹੈ, ਕੋਈ ਫਸਲ ਦੇ ਵਿੱਚ ਆਪਣਾ ਕਾਰਜ ਕਰ ਰਿਹਾ ਹੈ, ਕੋਈ ਟਰੈਕਟਰ ਜਿਹੜਾ ਆ ਵਾਹੀ ਕਰ ਰਿਹਾ ਹੈ, ਕੋਈ ਵੀ ਆਪਣਾ ਕਿੱਤਾ ਕਰ ਰਿਹਾ, ਭਾਵੇਂ ਕੋਈ ਦੁਕਾਨ ਦੇ ਉੱਤੇ ਬੈਠਾ ਹੈ, ਤੇ ਜੇਕਰ ਉਹਦੇ ਵਿੱਚ ਵੀ ਉਹਦਾ ਭਲਾ ਕਰ ਰਿਹਾ ਹੈ, ਹਰ ਇੱਕ ਦੀ ਇੱਜ਼ਤ ਕਰ ਰਿਹਾ ਹੈ, ਹਰ ਇੱਕ ਦੇ ਦੁੱਖ ਦਾ ਭਾਈਵਾਲ ਬਣ ਰਿਹਾ, ਤੇ ਸਮਝੋ ਸਾਧ ਸੰਗਤ ਉਹ ਸਤਯੁਗ ਦੇ ਵਿੱਚ ਜੀਵਨ ਜੀ ਰਿਹਾ ਹੈ। ਕਿਉਂਕਿ ਇਹ ਮਨ ਦੀਆਂ ਅਵਸਥਾਵਾਂ ਨੇ। ਬਾਣੀ ਪਾਤਸ਼ਾਹ ਜੀ ਦੀ ਕਹਿੰਦੀ ਹੈ, ਸੋਈ ਚੰਦ ਚੜੇ ਸੇ ਤਾਰੇ, ਸੇਈ ਦਿਨੀਅਰ ਤਪਤ ਰਹੇ। ਕਹਿੰਦੇ ਸਤਯੁਗ ਦੇ ਵਿੱਚ ਵੀ ਉਹੀ ਚੰਦ ਤਾਰੇ ਸਨ ਤੇ ਕਲਯੁਗ ਦੇ ਵਿੱਚ ਵੀ ਉਹੀ ਸੀ। ਸਤਯੁਗ ਦੇ ਵਿੱਚ ਅਸੀਂ ਕਹਿੰਦੇ ਆ ਕਿ ਹਰਨਾਕਸ਼ ਵਰਗੇ ਦੈਤ ਜਿਹੜੇ ਪੈਦਾ ਹੋਏ ਆ, ਕਿਉਂਕਿ ਉਹ ਵੀ ਤੇ ਸਤਯੁਗ ਦੇ ਵਿੱਚ ਹੀ ਪੈਦਾ ਹੋਇਆ ਨਾ, ਪਰ ਉਸ ਸਮੇਂ ਵੀ ਭਗਤ ਪ੍ਰਹਿਲਾਦ ਜੀ ਵਰਗੇ ਪੈਦਾ ਹੋਏ। ਸਾਧ ਸੰਗਤ, ਇਹ ਮਨ ਦੀਆਂ ਬਿਰਤੀਆਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਹਰ ਵਕਤ ਜਿਹੜੇ ਉਹ ਭਾਣੇ ਦੇ ਵਿੱਚ, ਨਿਮਰਤਾ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਦੇ ਸਨ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਆ ਕਿ ਤੁਸੀਂ ਲਾਹੌਰ ਦੇ ਵਿੱਚ ਜਾਣਾ ਹੈ, ਤੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਆ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਹੈ। ਮੇਰੇ ਸਤਿਗੁਰਾ, ਮੈਂ ਜਦੋਂ ਤੁਹਾਨੂੰ ਇੱਕ ਘੜੀ ਇੱਕ ਛਿਨ ਵੀ ਤੁਹਾਡੇ ਤੋਂ ਵਿਸਰ ਜਾਵਾਂ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਮੇਰੇ ਲਈ ਕਲਯੁਗ ਆ ਗਿਆ ਹੋਵੇ। ਸਾਧ ਸੰਗਤ, ਸਿੱਖ ਵੀ ਇਸ ਤਰ੍ਹਾਂ ਦੇ ਹੀ ਨੇ, ਜਿਨ੍ਹਾਂ ਦਾ ਹਰ ਰੋਜ਼ ਜਿਨ੍ਹਾਂ ਦੀ ਰੁਟੀਨ ਹੈ ਕਿ ਅਸੀਂ ਹਰ ਰੋਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ। ਪਰ ਵੇਖਿਓ ਕਦੇ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦਾ ਤਜਰਬਾ ਹੁੰਦਾ ਹੈ ਨਾ, ਕਦੇ ਰੱਬ ਨਾ ਕਰੇ ਉਹ ਸਮਾਂ ਖੁੰਝ ਜਾਵੇ, ਕੋਈ ਇਹੋ ਜਿਹਾ ਕੰਮ ਪੈ ਜਾਵੇ ਤੇ ਸਾਡੇ ਮਨ ਵਿੱਚ ਇੱਕ ਤਾਂਘ ਬਣਦੀ ਹੈ ਕਿ ਮੈਂ ਅੱਜ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਧਿਆਨ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵੱਲ ਹੀ ਹੁੰਦਾ ਹੈ, ਮਨ ਕਰਕੇ ਅਸੀਂ ਸਤਿਗੁਰੂ ਜੀ ਦੇ ਹਜ਼ੂਰ ਬੈਠੇ ਹੁੰਦੇ ਆ। ਸਾਧ ਸੰਗਤ, ਪਰ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਆ ਕਿ ਗੁਰੂ ਦਾ ਹੁਕਮ ਜਿਹੜਾ ਆ ਉਹ ਅਟਲ ਹੈ। ਜੋ ਪਾਤਸ਼ਾਹ ਜੀ ਨੇ ਕਿਹਾ ਨਾ ਜੇਕਰ ਲਾਹੌਰ ਦੇ ਵਿੱਚ ਜਾਣਾ ਹੈ, ਤੇ ਮੇਰੇ ਪਾਤਸ਼ਾਹ ਜੀ ਇਹ ਵੀ ਕਹਿੰਦੇ ਆ ਕਿ ਤੁਸੀਂ ਜਦੋਂ ਜਾਣਾ ਹੈ ਓਨਾ ਤੱਕ ਵਾਪਸ ਨਹੀਂ ਆਉਣਾ ਜਿੰਨਾ ਤੱਕ ਅਸੀਂ ਤੁਹਾਨੂੰ ਬੁਲਾਵਾ ਨਾ ਭੇਜੀਏ, ਸੁਨੇਹਾ ਨਾ ਭੇਜੀਏ। ਵੇਖੋ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਨੂੰ ਵੀ ਕਹੀ ਇਹ ਗੱਲ ਕਿ ਤੁਸੀਂ ਵੀ ਭਾਈ ਲਾਹੌਰ ਦੇ ਵਿੱਚ ਜਾਓ, ਪਰ ਬਾਬਾ ਪ੍ਰਿਥੀ ਚੰਦ ਜੀ ਇਹ ਗੱਲ ਕਹਿ ਦਿੰਦੇ ਨੇ ਕਿ ਮੇਰੇ ਕੋਲੋਂ ਜਾ ਨਹੀਂ ਹੋਣਾ, ਕਿਉਂਕਿ ਮੇਰੇ ਕੋਲ ਤੇ ਹੋਰ ਹੀ ਬਹੁਤ ਸਾਰੇ ਕਾਰਜ ਨੇ, ਸੰਸਾਰ ਦੇ ਝਮੇਲੇ ਨੇ, ਗੁਰੂ ਘਰ ਦੇ ਕਾਰਜ ਨੇ। ਤੇ ਸਾਧ ਸੰਗਤ ਝਗੜਦਾ ਹੈ ਗੁਰੂ ਪਾਤਸ਼ਾਹ ਜੀ ਦੇ ਨਾਲ, ਜਿਹੜਾ ਖਰਵਾ ਬੋਲਦਾ ਹੈ ਸਤਿਗੁਰੂ ਜੀ ਦੇ ਨਾਲ ਝਗੜਾ ਕਰਦਾ ਹੈ। ਤੇ ਮੇਰੇ ਪਾਤਸ਼ਾਹ ਜੀ ਬਚਨ ਕਰਦੇ ਨੇ ਬਾਣੀ ਦੇ ਵਿੱਚ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਕਿ ਉਹਨਾਂ ਦੇ ਨਾਲ ਝਗੜਾ ਨਹੀਂ ਕਰੀਦਾ ਜਿਨ੍ਹਾਂ ਨੇ ਸਾਨੂੰ ਜੰਮਿਆ ਹੋਵੇ, ਜਿਨ੍ਹਾਂ ਨੇ ਪਾਲਿਆ ਹੋਵੇ। ਸਾਧ ਸੰਗਤ, ਪਰ ਗੁਰੂ ਅਰਜਨ ਪਾਤਸ਼ਾਹ ਜੀ ਉੱਥੇ ਵੀ ਭਾਣਾ ਮੰਨਦੇ ਨੇ, ਲਾਹੌਰ ਦੇ ਵਿੱਚ ਚੱਲ ਜਾਂਦੇ ਨੇ। ਅੱਗੇ ਉਹਨਾਂ ਦੇ ਜੀਵਨ ਦੇ ਵਿੱਚ ਜੇਕਰ ਹੋਰ ਝਾਤ ਮਾਰੀਏ ਤੇ ਸਾਧ ਸੰਗਤ, ਪ੍ਰਿਥੀ ਚੰਦ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ ਸੰਨ 1595 ਈਸਵੀ ਨੂੰ, ਤੇ ਉਸ ਸਮੇਂ ਵੀ ਵੇਖੋ ਕਿੰਨੀਆਂ ਉਹਨਾਂ ਦੇ ਉੱਤੇ ਜਿਹੜੇ ਆ ਹਮਲੇ ਕੀਤੇ ਜਾਂਦੇ ਨੇ, ਕਿੰਨੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਭਾਵੇਂ ਉਹ ਇੱਕ ਦਾਈ ਦੇ ਦੁਆਰਾ ਜਿਹੜਾ ਆ ਆਪਣੇ ਥਣਾਂ ਦੇ ਉੱਤੇ ਜ਼ਹਿਰ ਲਾਇਆ ਜਾਂਦਾ ਹੈ, ਭਾਵੇਂ ਸਪੇਰਾ ਭੇਜਿਆ ਜਾਂਦਾ ਹੈ, ਭਾਵੇਂ ਖਡਾਵੇ ਰਾਹੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਸਾਧ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸਿਦਕ ਵੇਖੋ, ਸਬਰ ਵੇਖੋ, ਭਾਣਾ ਵੇਖੋ ਕਿ ਇੱਕ ਬੱਚੇ ਦੇ ਉੱਤੇ ਸਾਧ ਸੰਗਤ, ਬੱਚਾ ਤੇ ਕਿਸੇ ਜਾਨਵਰ ਦਾ ਵੀ ਹੋਵੇ ਨਾ, ਕਿਸੇ ਪਸ਼ੂ ਪੰਛੀ ਦੇ ਉੱਤੇ ਵੀ ਤੁਸੀਂ ਹਮਲਾ ਕਰਕੇ ਵੇਖ ਲਓ ਕਿਸੇ ਬੱਚੇ ਦੇ, ਤੇ ਉਹ ਸਾਨੂੰ ਮਾਰਨ ਤੱਕ, ਖਤਮ ਕਰਨ ਤੱਕ ਜਾਂਦਾ ਹੈ ਕਿ ਇੰਨਾ ਜੋਸ਼ ਉਸ ਪਸ਼ੂ ਪੰਛੀ ਦੇ ਉੱਤੇ ਵੀ ਆ ਜਾਂਦਾ ਹੈ। ਪਰ ਸਾਧ ਸੰਗਤ, ਧੰਨ ਹਨ ਗੁਰੂ ਅਰਜਨ ਪਾਤਸ਼ਾਹ ਜੀ, ਜਿਨ੍ਹਾਂ ਦੇ ਸੁਪੁੱਤਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਇੱਕ ਵਾਰ ਨਹੀਂ, ਤਿੰਨ ਵਾਰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਮੇਰੇ ਸਤਿਗੁਰੂ ਜੀ ਫਿਰ ਵੀ ਇਹ ਗੱਲ ਕਹਿੰਦੇ ਆ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੇ, ਕਿ ਜੋ ਵੀ ਹੋ ਰਿਹਾ ਪ੍ਰਮਾਤਮਾ ਤੇਰੇ ਭਾਣੇ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਹੀ ਹੋ ਰਿਹਾ, ਜੋ ਵੀ ਤੁਸੀਂ ਕਰੋਗੇ ਸਤਿਗੁਰੂ ਜੀ ਤੁਸੀਂ ਚੰਗਾ ਹੀ ਕਰੋਗੇ। ਸਾਧ ਸੰਗਤ ਅੱਗੇ ਜੇਕਰ ਹੋਰ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਤੇ, ਕਿਉਂਕਿ ਮੈਂ ਟੂਕ ਮਾਤਰ ਸਾਧ ਸੰਗਤ ਬੇਨਤੀਆਂ ਕਰ ਰਿਹਾ ਕਿ ਮੇਰੇ ਪਾਤਸ਼ਾਹ ਜੀ ਕਿਸ ਤਰ੍ਹਾਂ ਉਹਨਾਂ ਹਰ ਵਕਤ ਤੇਰਾ ਭਾਣਾ ਮੀਠਾ ਲਾਗੇ ਸ਼ਬਦ ਨੂੰ ਕਮਾਇਆ। ਕੱਲਾ ਇਹ ਸ਼ਬਦ ਸਾਧ ਸੰਗਤ ਜੀ ਮੇਰੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਉਚਾਰਨ ਹੀ ਨਹੀਂ ਕੀਤਾ, ਉਹਦੇ ਉੱਤੇ ਪਹਿਰਾ ਵੀ ਦਿੱਤਾ। ਇੱਕ ਇੱਕ ਸ਼ਬਦ ਨੂੰ ਬਾਣੀ ਦੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੇਕਰ ਸਤਿਗੁਰਾਂ ਨੇ ਲਿਖਿਆ ਨਾ, ਤੇ ਉਹਨੂੰ ਕਮਾਇਆ ਵੀ ਆ, ਉਹਨੂੰ ਸੱਤ ਸੱਤ ਕਰਕੇ ਜਿਹੜਾ ਸਾਨੂੰ ਦੱਸਿਆ। ਸਾਧ ਸੰਗਤ ਜਦੋਂ ਮੇਰੇ ਸਤਿਗੁਰ ਜੀ ਬਾਣੀ ਨੂੰ ਲਿਖਣ ਲੱਗਦੇ ਨੇ, ਵੇਖਦੇ ਨੇ ਕਿ ਕੀ ਹੋ ਰਿਹਾ ਹੈ ਕਿ ਜਿਹੜਾ ਪ੍ਰਿਥੀ ਚੰਦ ਹੈ ਉਹ ਮਿਹਰਬਾਨ ਦੇ ਪਾਸੋਂ ਬਾਣੀ ਨੂੰ ਲਿਖਵਾ ਰਿਹਾ ਹੈ ਨਾਨਕ ਨਾਮ ਦੀ ਮੋਹਰ ਲਵਾ ਕੇ। ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਣੀ ਦੇ ਵਿੱਚ ਕੋਈ ਰਲਾ ਪੈ ਜਾਵੇ। ਬਹੁਤ ਸਾਰੀਆਂ ਸਾਧ ਸੰਗਤ ਅੱਜ ਵੀ ਪੰਕਤੀਆਂ ਜਿਹੜੀਆਂ ਬਹੁਤ ਮਸ਼ਹੂਰ ਨੇ, ਆਮ ਹੀ ਪੰਜਾਬ ਦੀਆਂ ਟਰਾਲੀਆਂ ਦੇ ਉੱਤੇ ਲਿਖੀਆਂ ਸਾਨੂੰ ਮਿਲ ਜਾਣਗੀਆਂ। ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਗੁਰ ਸ਼ਬਦੀ ਇਹ ਮਨ ਹੋੜੀਏ ਮਨ ਲੋਚੇ ਬੁਰਿਆਈਆਂ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਬਾਣੀ ਜਿਹੜੀ ਆ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ, ਭਾਵੇਂ ਨਾਨਕ ਨਾਮ ਦੀ ਮੋਹਰ ਲੱਗੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਕੀ ਵੇਖਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਬਰਾਬਰ ਜਿਹੜਾ ਆ ਝੂਠੀ ਬਾਣੀ, ਕੱਚੀ ਬਾਣੀ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਾਧ ਸੰਗਤ ਕੱਚੀ ਬਾਣੀ ਜਿਹੜੀ ਆ ਲਿਖਣੀ ਸ਼ੁਰੂ ਹੋ ਗਈ। ਪਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿਹੜਾ ਸਭ ਤੋਂ ਮਹਾਨ ਉਪਰਾਲਾ ਕੀਤਾ ਸਾਧ ਸੰਗਤ ਸਾਡੇ ਲਈ, ਅੱਜ ਤੱਕ ਇਤਿਹਾਸ ਦੇ ਵਿੱਚ ਦੁਨੀਆ ਦਾ ਇਤਿਹਾਸ ਪੜ੍ਹ ਲਈਏ, ਜਿੰਨੇ ਵੀ ਰਹਿਬਰ ਹੋਏ ਆ ਨਾ, ਉਹਨਾਂ ਨੇ ਕਿਸੇ ਨੇ ਵੀ ਆਪਣੇ ਗ੍ਰੰਥ ਆਪ ਨਹੀਂ ਲਿਖੇ। ਭਾਵੇਂ ਉਹ ਬਾਈਬਲ ਹੈ, ਭਾਵੇਂ ਪੁਰਾਣ ਹੈ, ਰਮਾਇਣ ਹੈ, ਉਪਨਿਸ਼ਦ ਹਨ, ਸਾਰਿਆਂ ਨੂੰ ਕੋਈ 100 ਸਾਲ ਬਾਅਦ, ਕੋਈ 200 ਸਾਲ ਬਾਅਦ, ਕੋਈ 800 ਸਾਲ ਬਾਅਦ ਲਿਖੇ ਗਏ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇਹ ਵਿਲੱਖਣਤਾ ਕਿ ਉਸ ਸਮੇਂ ਦੇ ਰਹਿਬਰ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਆਪ ਇਹ ਉਪਰਾਲਾ ਕਰਦੇ ਨੇ। ਸਤਿਗੁਰੂ ਜੀ ਨੇ ਬਾਣੀ ਨੂੰ ਲਿਖਣਾ ਸ਼ੁਰੂ ਕਰ ਦਿੱਤਾ। ਆਪਣੇ ਹੱਥੀਂ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਜਿੰਨੇ ਵੀ ਪ੍ਰਮੁੱਖ ਸਿੱਖ ਨੇ ਉਹਨਾਂ ਨੂੰ ਨਾਲ ਲੈ ਕੇ, ਭਾਵੇਂ ਸਾਧ ਸੰਗਤ ਮੇਰੇ ਸਤਿਗੁਰੂ ਦੇ ਉੱਤੇ ਬਹੁਤ ਸਾਰੇ ਕਸ਼ਟ ਵੀ ਆਉਂਦੇ ਨੇ, ਇੱਥੋਂ ਤੱਕ ਕਿ ਲੰਗਰ ਤੱਕ ਮਸਤਾਨੇ ਹੋ ਜਾਂਦੇ ਨੇ ਗੁਰੂ ਘਰ ਦੇ। ਪ੍ਰਿਥੀ ਚੰਦ ਜਿਹੜਾ ਆ ਬਾਹਰ ਨਾਕੇ ਲਾ ਲੈਂਦਾ ਹੈ, ਜਿੱਥੇ ਅੱਜ ਗੁਰਦੁਆਰਾ ਪਿਪਲੀ ਸਾਹਿਬ ਬਣਿਆ ਹੈ। ਬਹੁਤ ਸਾਰੇ ਉਪਰਾਲੇ ਕਰਦਾ ਹੈ ਕਿ ਗੁਰੂ ਘਰ ਦੇ ਵਿੱਚ ਰਸਤਾਂ ਬਸਤਾਂ ਬੰਦ ਹੋ ਜਾਣ।
ਪਰ ਮੇਰੇ ਸਤਿਗੁਰੂ ਜੀ ਸਾਧ ਸੰਗਤ ਉਸ ਸਮੇਂ ਵੀ ਸਬਰ ਕਰਦੇ ਨੇ। ਉਸ ਸਮੇਂ ਵੀ ਕੀ ਕਰਦੇ ਨੇ ਕਿ ਤੇਰਾ ਕੀਆ ਮੀਠਾ ਲਾਗੇ, ਭਾਵੇਂ ਕੋਲ ਕੁਛ ਵੀ ਨਹੀਂ ਰਹਿ ਗਿਆ, ਲੰਗਰ ਮਸਤਾਨੇ ਹੋ ਗਏ ਨੇ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿ ਫਿਰ ਵੀ ਮੇਰੇ ਸਤਿਗੁਰੂ ਜੀ ਰਜਾ ਦੇ ਵਿੱਚ ਨੇ, ਉਹਨਾਂ ਉਲਾਮੇ ਨਹੀਂ ਦਿੱਤੇ। ਸਾਧ ਸੰਗਤ, ਅਸੀਂ ਅੱਜ ਆਪਣੀ ਜ਼ਿੰਦਗੀ ਨੂੰ ਵੀ ਸਵਾਰਨਾ ਆ। ਹਮੇਸ਼ਾ ਸਾਨੂੰ ਜ਼ਿੰਦਗੀ ਦੇ ਵਿੱਚ ਯਾਦ ਰੱਖਣਾ ਚਾਹੀਦਾ ਕਿ ਜੇਕਰ ਘਰ ਦੇ ਵਿੱਚ ਪੱਖਾ ਚੱਲਦਾ ਹੈ ਨਾ, ਇੱਕ ਬਿਸਤਰ ਆ ਸਾਡੇ ਕੋਲ, ਤੇ ਅਸੀਂ ਜ਼ਿੰਦਗੀ ਦੇ ਵਿੱਚ ਰਾਜੇ ਹਾਂ। 100 ਸਾਲ ਪਹਿਲਾਂ ਰਾਜਿਆਂ ਦੇ ਉੱਤੇ ਪੱਖੇ ਨਹੀਂ ਸੀ ਚੱਲਦੇ, ਸਾਡੇ ਉੱਤੇ ਚੱਲ ਰਹੇ ਨੇ। ਸਾਡੇ ਕੋਲ ਬਹੁਤ ਸਹੂਲਤਾਂ ਨੇ, ਕਿੰਨਾ ਕਿੰਨਾ ਅਸੀਂ ਨਾਜ ਜਮ੍ਹਾਂ ਕੀਤਾ ਘਰਾਂ ਦੇ ਵਿੱਚ। ਪਰ ਸਾਧ ਸੰਗਤ ਹਮੇਸ਼ਾ ਸ਼ੁਕਰ ਕਰਿਆ ਕਰੀਏ ਦਾਤੇ ਦਾ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਈਏ ਨਾ, ਤੇ ਹਮੇਸ਼ਾ ਇਹ ਅਰਦਾਸ ਕਰਿਆ ਕਰੀਏ, ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਆ ਕਿ ਮੈਂ ਆਪਣੇ ਸਰੀਰ ਦੇ ਨਾਲ, ਆਪਣੇ ਹੱਡਾਂ ਪੈਰਾਂ ਦੇ ਨਾਲ ਮੈਂ ਚੱਲ ਕੇ ਤੇਰੇ ਦਰਸ਼ਨ ਕਰਨ ਦੇ ਲਈ ਆ ਗਿਆ। ਨਹੀਂ ਤੇ ਬਹੁਤ ਦੁਨੀਆ ਜਿਹੜੀ ਇਹ ਗੱਲ ਤੋਂ ਵਿਲਕ ਰਹੀ ਹੈ, ਉਹਨਾਂ ਦੇ ਕੋਲ ਅਰਬਾਂ ਰੁਪਈਏ ਆ, ਪਰ ਸਾਧ ਸੰਗਤ ਚੱਲਣ ਦੀ ਹਿੰਮਤ ਨਹੀਂ ਹੈ। ਪੈਸਾ ਸਾਨੂੰ ਜ਼ਿੰਦਗੀ ਨਹੀਂ ਦੇ ਸਕਦਾ, ਪੈਸਾ ਸਾਨੂੰ ਸੁੱਖ ਸਹੂਲਤਾਂ ਦੇ ਸਕਦਾ ਆ, ਪਰ ਜਿਹੜਾ ਜ਼ਿੰਦਗੀ ਦੇ ਵਿੱਚ ਆਨੰਦ ਹੈ ਨਾ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਤੇ ਸ਼ੁਕਰਾਨੇ ਦੇ ਵਿੱਚੋਂ ਮਿਲਣਾ ਹੈ। ਜੇਕਰ ਜ਼ਿੰਦਗੀ 'ਚ ਸਾਧ ਸੰਗਤ ਸ਼ੁਕਰਾਨਾ ਨਾ ਨਾ ਆਇਆ, ਤੇ ਭਾਵੇਂ ਸਾਰੀ ਜ਼ਿੰਦਗੀ, ਮੇਰੇ ਸਾਹਿਬ ਨੇ ਤੇ ਬਹੁਤ ਵੱਡੀ ਗੱਲ ਕਹਿ ਦਿੱਤੀ ਆ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ। ਕਹਿੰਦੇ ਇੱਕ ਧਰਤੀ ਕੀ, ਤੇਰਾ ਨਵਾਂ ਖੰਡਾਂ ਦੇ ਉੱਤੇ ਵੀ ਰਾਜ ਹੋ ਜਾਵੇ ਨਾ, ਤੇ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੇ ਕਿ। ਕਹਿੰਦੇ ਜੇ ਗੁਰੂ ਦੀ ਤੈਨੂੰ ਗੱਲ ਨਾ ਨਾ ਯਾਦ ਆਈ, ਗੁਰੂ ਦਾ ਭਾਣਾ ਨਾ ਨਾ ਯਾਦ ਆਇਆ, ਤੇ ਕਹਿੰਦੇ ਤੇਰੀ ਵਾਤ ਬੰਦਿਆ ਕਿਸੇ ਨੇ ਨਹੀਂ ਪੁੱਛਣੀ। ਸੋ ਸਾਧ ਸੰਗਤ, ਗੁਰੂ ਅਰਜਨ ਪਾਤਸ਼ਾਹ ਜੀ ਦੇ ਉੱਤੇ ਇੰਨੇ ਮਾੜੇ ਸਮੇਂ ਆਉਂਦੇ ਨੇ, ਲੰਗਰ ਮਸਤਾਨੇ ਹੋ ਜਾਂਦੇ ਨੇ, ਲੰਗਰਾਂ ਦੇ ਵਿੱਚ ਕਾਲ ਪੈ ਜਾਂਦਾ ਹੈ। ਜਿੱਥੇ 3 ਟਾਈਮ ਪ੍ਰਸ਼ਾਦਾ ਚੱਲਦਾ ਸੀ, ਇੱਕ ਸਮੇਂ ਦਾ ਰਹਿ ਜਾਂਦਾ ਹੈ। ਪਰ ਮੇਰੇ ਪਾਤਸ਼ਾਹ ਜੀ ਫਿਰ ਵੀ ਪ੍ਰਮਾਤਮਾ ਦੇ ਵਿੱਚ ਅਡੋਲ ਰਹਿੰਦੇ ਨੇ, ਉਹਦੀ ਭਾਣੇ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਤੇ ਸਾਧ ਸੰਗਤ, ਜਦੋਂ ਸਤਿਗੁਰੂ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪੋਥੀ ਸਾਹਿਬ ਨੂੰ ਲਿਖਵਾ ਰਹੇ ਸਨ ਭਾਈ ਗੁਰਦਾਸ ਜੀ ਦੇ ਪਾਸੋਂ, ਕਿੰਨੇ ਸੋਹਣਾ ਸਤਿਗੁਰੂ ਜੀ ਨੇ ਇਹ ਉਪਰਾਲਾ ਕੀਤਾ। ਜਿਹੜੀ ਕਲਮ ਇੱਕ ਵਾਰ ਜਿਹੜੀ ਵਰਤੀ ਹੈ ਨਾ, ਉਹਨੂੰ ਦੂਸਰੀ ਵਾਰ ਘੜਿਆ ਨਹੀਂ। ਕਹਿੰਦੇ ਇਹ ਅਕਾਲ ਪੁਰਖ ਦੀ ਉਸਤਤ ਕੀਤੀ ਜਾ ਰਹੀ ਹੈ। ਤੇ ਸਾਧ ਸੰਗਤ, ਪਾਤਸ਼ਾਹ ਜੀ ਬਾਣੀ ਲਿਖਵਾਉਂਦੇ ਨੇ, ਭਾਵੇਂ ਚਾਰ ਭਗਤ ਵੀ ਆਉਂਦੇ ਨੇ, ਉਹ ਵੀ ਆਪਣੀ ਜਿਹੜੀ ਆ ਸਤਿਗੁਰੂ ਜੀ ਨੂੰ ਵਿਚਾਰਾਂ ਦੱਸਦੇ ਕਿ ਸਾਡੀ ਬਾਣੀ ਵੀ ਲਿਖੋ। ਪਰ ਮੇਰੇ ਪਾਤਸ਼ਾਹ ਜੀ ਕਹਿੰਦੇ ਆ ਕਿ ਇਹ ਤੁਹਾਡੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਦੇ ਉੱਤੇ ਪੂਰੀ ਨਹੀਂ ਉਤਰਦੀ, ਉਸ ਨੂੰ ਜਿਹੜਾ ਲਿਖਿਆ ਨਹੀਂ ਜਾ ਸਕਦਾ। ਇਹ ਵੀ ਇੱਕ ਉਹਨਾਂ ਦਾ ਜਿਹੜਾ ਸ਼ਹੀਦੀ ਦਾ ਕਾਰਨ ਬਣਦਾ ਹੈ। ਇਸੇ ਤਰ੍ਹਾਂ ਸਾਧ ਸੰਗਤ, ਚੰਦੂ ਦੀ ਦੁਸ਼ਮਣੀ ਸ਼ਹੀਦੀ ਦਾ ਕਾਰਨ ਬਣਦੀ। ਪ੍ਰਿਥੀ ਚੰਦ ਜਿਹੜਾ ਈਰਖਾ ਵਸ ਹੋ ਕੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹੀਦ ਕਰਾਉਣ ਦੀਆਂ ਕੋਸ਼ਿਸ਼ਾਂ ਕਰਦਾ ਹੈ, ਕਿਉਂਕਿ ਸਭ ਤੋਂ ਮੁੱਖ ਕਾਰਨ ਸਤਿਗੁਰੂ ਜੀ ਨੂੰ ਸ਼ਹੀਦ ਕਰਨ ਦਾ ਇਹ ਹੈ ਕਿ ਉਹ ਉਸ ਸਮੇਂ ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਸੀ ਉਹ ਇੱਕ ਅਕਾਲ ਪੁਰਖ ਦੇ ਨਾਲ ਜੋੜ ਕੇ, ਬ੍ਰਾਹਮਣੀ ਸੋਚ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਉਹਨਾਂ ਦੇ ਵਡਮੁੱਲੇ ਜੀਵਨ ਦੇ ਵੱਲ ਜਿਹੜਾ ਆ ਉਹ ਜੋੜਨ ਦਾ ਉਪਰਾਲਾ ਕਰ ਰਹੇ ਸੀ। ਸਾਧ ਸੰਗਤ ਜੀ, ਸਤਿਗੁਰੂ ਜੀ ਨੂੰ ਜਾਸਾ ਦੇ ਕਾਨੂੰਨ ਦੇ ਹੇਠ ਪਾਤਸ਼ਾਹ ਜੀ ਨੂੰ ਸਾਧ ਸੰਗਤ ਜੀ ਫਤਵਾ ਜਿਹੜਾ ਆ ਜਾਰੀ ਕਰ ਦਿੱਤਾ ਜਾਂਦਾ ਹੈ, ਜਿਹੜਾ ਸਲੀਮ ਜਹਾਂਗੀਰ ਵੱਲੋਂ, ਜਹਾਂਗੀਰ ਦਾ ਅਰਥ ਹੈ ਜਿਹੜਾ ਜਹਾਨ ਦਾ ਗੀਰ ਹੈ, ਉਹਦੇ ਵੱਲੋਂ ਸਾਧ ਸੰਗਤ। ਤੇ ਫਿਰ ਜੋ ਪਾਤਸ਼ਾਹ ਜੀ ਦੇ ਨਾਲ ਹੁੰਦਾ ਹੈ, ਸਾਰੇ ਪਾਸੇ ਹੀ ਗਰਮੀ ਜਿਹੜੀ ਆ ਰੇਤ ਹੈ, ਗਰਮੀ ਜਿਹੜੀ ਤੱਤੀ ਤਵੀ ਹੈ ਅਤੇ ਸਾਰੇ ਪਾਸੇ ਹੀ ਸੇਕ ਹੀ ਸੇਕ ਹੈ। ਤੇ ਜੇਕਰ ਸਾਧ ਸੰਗਤ ਸਿਦਕ ਹੈ, ਠੰਡਕ ਹੈ, ਤੇ ਉਹ ਸਾਧ ਸੰਗਤ ਜੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਹਿਰਦੇ ਦੇ ਵਿੱਚ ਹੈ। ਬਾਕੀ ਸਾਰੇ ਪਾਸੇ ਜਿਹੜਾ ਸੇਕ ਹੀ ਸੇਕ। ਇੱਕ ਕਵੀ ਬੜਾ ਸੋਹਣਾ ਲਿਖਦਾ, ਮੈਂ ਸਮਾਪਤੀ ਕਰਨ ਲੱਗਾ ਸਾਧ ਸੰਗਤ। ਕਵੀ ਕਹਿੰਦਾ, ਕਵੀ ਆਖਦਾ ਸੂਰਜਾ ਭੈੜਿਆ ਵੇ, ਕਹਿੰਦਾ ਕਿ ਦੋ ਪਲ ਬੱਦਲਾਂ ਹੇਠਾਂ ਹੀ ਵੜ ਜਾਂਦਾ, ਕੀ ਲੋੜ ਸੀ ਅੱਗ ਵਰਾਵਣੇ ਦੀ। ਕਹਿੰਦਾ ਕੀ ਲੋੜ ਸੀ ਤੈਨੂੰ ਅੱਗ ਵਰਾਉਣ ਦੀ, ਦੋ ਪਲ ਬੱਦਲਾਂ ਹੇਠ ਹੀ ਵੜ ਜਾਂਦਾ। ਕਿ ਗੁਰੂ ਸਾਹਿਬ ਜੀ ਨੂੰ ਤੂੰ ਕਹਿੰਦਾ ਕਿ ਇੰਨਾ ਸੇਕ ਦਿੱਤਾ। ਤੇ ਅੱਗੋਂ ਸੂਰਜ ਕਹਿੰਦਾ ਮੌਕਾ ਮਿਲਿਆ ਸੀ ਮਹਾ ਦੀਦਾਰ ਵਾਲਾ, ਤੱਤੀ ਤਵੀ ਦੇ ਭਾਣੇ ਵਿੱਚ ਵਲੀਨ ਹੋਆ, ਮੁਖ ਵੇਖਣ ਵਾਲਾ ਸੀ ਦਤਾਰ ਵਾਲਾ। ਸਾਧ ਸੰਗਤ, ਗੁਰੂ ਅਰਜਨ ਪਾਤਸ਼ਾਹ ਜੀ ਨੂੰ 1606 ਈਸਵੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਸੋ ਆਓ ਉਹਨਾਂ ਦੇ ਪੂਰਨਿਆਂ ਦੇ ਉੱਤੇ ਚੱਲ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੁਣ ਮੇਰੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਡੇ ਕੋਲ ਪਹੁੰਚ ਚੁੱਕੇ ਨੇ। ਉਹਨਾਂ ਦਾ ਇੱਥੇ ਆਇਆਂ ਤੇ ਜੀਓ ਆਇਆਂ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਧ ਸੰਗਤ ਸਾਡੇ ਕੋਲ ਪਹੁੰਚੇ ਨੇ। ਸਾਧ ਸੰਗਤ ਜੀ, ਜਿਸ ਦਿਨ ਦੇ ਵੀ ਸਿੰਘ ਸਾਹਿਬ ਸਾਡੇ ਕੋਲ ਬਣੇ ਨੇ, ਸਾਧ ਸੰਗਤ ਇੱਕ ਦਿਨ ਵੀ ਇਹੋ ਜਿਹਾ ਨਹੀਂ ਆ ਕਿ ਉਹਨਾਂ ਨੇ ਬੈਠ ਕੇ ਜਿਹੜਾ ਆਰਾਮ ਕੀਤਾ ਹੋਵੇ। ਖੁਆਰ ਹੋਏ ਸਭ ਮਿਲੇਂਗੇ, ਜੋ ਗੱਗੋਮਾਹਲ ਦੀ ਧਰਤੀ ਦੇ ਉੱਤੋਂ ਲਹਿਰ ਚਲਾਈ ਸੀਗੀ। ਸਾਧ ਸੰਗਤ ਜੀ, ਸਿੰਘ ਸਾਹਿਬ ਵੱਲੋਂ ਹਰ ਰੋਜ਼ ਸੰਗਤਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਇੱਕ ਇੱਕ ਸਿੱਖ ਨੂੰ ਮਿਲਣਾ, ਇੰਨੀ ਨਿਮਰਤਾ ਦੇ ਨਾਲ ਕੇਸਾਂ ਦੇ ਸੰਬੰਧਿਤ ਮਿਲਣਾ ਕਿ ਕੇਸ ਰੱਖੋ, ਗੁਰੂ ਵਾਲੇ ਬਣੋ, ਧਰਮ ਪਰਿਵਰਤਨ ਦੇ ਵਿੱਚੋਂ ਬਾਹਰ ਆਓ। ਇੰਨੀ ਪਰਪੱਕਤਾ, ਇੰਨਾ ਸਹਿਜ ਉਹਨਾਂ ਦੇ ਜੇਕਰ ਜੀਵਨ ਦੇ ਵਿੱਚ ਵੇਖੀਏ ਸਾਧ ਸੰਗਤ ਜੀ, ਕਿ ਜਿਸ ਦਿਨ ਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਨੇ ਤੇ ਸਾਧ ਸੰਗਤ ਜਿੰਨੀ ਵੀ ਖਿੰਡੀ ਹੋਈ ਕੌਮ ਹੈ ਉਹਨਾਂ ਨੂੰ ਇਕੱਤਰ ਕਰਨਾ, ਜਿੰਨੇ ਵੀ ਬੰਦੀ ਸਿੰਘ ਨੇ, ਜਿੰਨੇ ਵੀ ਸ਼ਹੀਦ ਹਨ, ਘਰ ਘਰ ਦੇ ਵਿੱਚ ਜਾ ਕੇ ਉਹਨਾਂ ਦਾ ਸਤਿਕਾਰ ਕਰਨਾ, ਇਹ ਵੀ ਕੌਮ ਦੇ ਵਿੱਚ ਸਾਧ ਸੰਗਤ ਪਹਿਲੀ ਵਾਰੀ ਹੋਇਆ ਹੈ ਕਿ ਇੰਨਾ ਮਾਣ ਮਹਿਸੂਸ ਹੁੰਦਾ ਹੈ ਸਿੰਘ ਸਾਹਿਬ ਜੀ ਦੇ ਉਪਰਾਲਿਆਂ ਤੋਂ ਕਿ ਜਦੋਂ ਵੀ ਵੇਖੀਦਾ ਕਿ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ 2-2 3-3 ਘੰਟੇ ਬਾਅਦ ਅਪਡੇਟ, ਸਿੰਘ ਸਾਹਿਬ ਇੰਨੇ ਮਹਾਨ ਉਪਰਾਲੇ ਕਰ ਰਹੇ ਹਨ। ਸਾਧ ਸੰਗਤ, ਮੈਂ ਅੱਜ ਹੀ ਆਪਣੇ ਮਨ ਨਾਲ ਸੋਚ ਰਿਹਾ ਸੀ ਕਿ ਜਿਸ ਦਿਨ ਸਿੰਘ ਸਾਹਿਬ ਜੀ ਬਣਦੇ ਨੇ, ਜਿਹੜੀਆਂ ਕਲਮਾਂ ਉਹਨਾਂ ਦਾ ਵਿਰੋਧ ਕਰਦੀਆਂ ਸੀ, ਅੱਜ ਉਹਨਾਂ ਕਲਮਾਂ ਨੇ ਆਪਣੇ ਹੱਥ ਜਿਹੜੇ ਮਜਬੂਰ ਕਰ ਲਏ ਉਹਨਾਂ ਦੀ ਸਿਫਤ ਲਿਖਣ ਦੇ ਲਈ ਕਿ ਕੌਮ ਨੂੰ ਇਕੱਤਰ ਕਰਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਇਹ ਨਾਅਰਾ ਲੈ ਕੇ ਸਿੰਘ ਸਾਹਿਬ ਜੀ ਚੱਲੇ ਨੇ। ਸੋ ਉਹਨਾਂ ਦਾ ਇੱਥੇ ਆਇਆਂ ਬਹੁਤ ਬਹੁਤ ਧੰਨਵਾਦ। ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜੀ ਭਾਈ ਜਗਦੀਸ਼ ਸਿੰਘ ਜੀ ਵਡਾਲਾ, ਹਜੂਰੀ ਢਾਡੀ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ ਹੈ। ਹਰ 2 ਮਹੀਨੇ ਬਾਅਦ ਇਸ ਨਗਰ ਦੇ ਵਿੱਚ ਗੁਰਮਤਿ ਸਮਾਗਮ ਜਿਹੜੇ ਆ ਉਲੀਕੇ ਜਾਂਦੇ ਨੇ। ਇਹ ਸਾਰਾ ਸਹਿਯੋਗ ਸੰਗਤਾਂ ਦੇ ਨਾਲ ਅਤੇ ਪਿੰਡ ਦੀ ਸਮੁੱਚੀ ਸਾਧ ਸੰਗਤ ਅਤੇ ਪੰਚਾਇਤ।